ਅਲੱਗ ਪੜਾਵਾਂ ਤੋਂ ਸਿੱਖ ਕੇ ਆਏ ਹੋ।
ਸਿੱਖ ਕੇ।
ਠੀਕ ਆ। ਤੇ ਹੁਣ ਹੂੰ
ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜ਼ਿੰਦਗੀ 'ਚ ਬੰਦਾ ਜੇ ਆਪਦੇ ਦਿਮਾਗ ਦੇ ਵਿੱਚ ਇਹ ਰੱਖਦਾ ਕਿ ਮੈਂ ਸਿੱਖਣਾ ਵਾ, ਤਾਂ ਕੁਝ ਵੀ ਕਰ ਸਕਦਾ।
ਹੂੰ ਠੀਕ। ਤੇ ਹੁਣ ਭੈਣੇ ਵਧੀਆ ਆਮਦਨ ਹੋਈ ਦੀ ਆ, ਘਰ ਬਾਰ ਵਧੀਆ ਚੱਲਦਾ ਹੈਗਾ?
ਬਹੁਤ ਵਧੀਆ, ਉਹਦੀ ਕਿਸ਼ਤ ਕੱਢ ਕੇ ਵੀ, ਆਪਣੇ ਘਰ ਦਾ ਖਰਚਾ ਕੱਢ ਕੇ ਦੋ ਪੈਸੇ ਮੈਨੂੰ ਛੱਡਦੀ ਆ, ਸਾਰਾ ਖਰਚਾ ਕੱਢ ਕੇ ਵੀ ਮੇਰੀ ਬਚਤ ਹੁੰਦੀ ਆ।
ਹੂੰ ਠੀਕ ਆ। ਆਮ ਨਹੀਂ ਲੋਕ ਪੜ੍ਹ ਲਿਖ ਕੇ ਵਧੀਆ ਜੌਬਾਂ ਕਰਕੇ ਕਹਿੰਦੇ ਯਾਰ ਆਹ ਸਭ ਜਿਹੜਾ ਕੰਮ ਅਸੀਂ ਕਰਾਂਗੇ।
ਇਹੀ ਤਾਂ ਸੋਚ ਆ। ਫਿਰ ਸੋਚ ਕੀ ਹੁੰਦੀ ਆ ਕਿ ਮੈਂ ਮੈਂ ਇੱਕ ਸੋਚਦੀ ਹੁੰਦੀ ਆ ਵੀ ਬੰਦਾ ਆਪਦੇ ਦਸਾਂ ਨਹੁੰਆਂ ਦੀ ਕਿਰਤ ਕਰੇ, ਕੋਈ ਵੀ ਕਰੇ।
ਹਾਂ।
ਔਰ ਮੈਂ ਆਪਣੇ ਪਿੰਡ ਵਾਲਿਆਂ ਦਾ ਯਾਨੀ ਇੰਨਾ ਧੰਨਵਾਦ ਕਰਨਾ ਚਾਹੁੰਦੀ, ਪਿੰਡ ਦੀ ਬਸੀਆਂ ਦੇ, ਜਾਣੀ ਕਿ ਟੈਕਸੀ ਸਟੈਂਡ ਤੇ ਗੁਰਦੇਵ ਸਿੰਘ ਆ, ਉਹਨੂੰ ਚੌੜਾ ਕਹਿੰਦੇ ਆ ਵੀਰੇ ਨੂੰ, ਇੰਨੀ ਉਹਨੇ ਮੇਰੀ ਉਹਨੇ ਵੀ ਇੰਨੀ ਸਪੋਰਟ ਕਰੀ, ਮਤਲਬ ਬਈ ਮੈਨੂੰ ਕਹਿੰਦਾ ਵੀ ਕੁੜੀਏ ਤੈਂ ਕੰਮ ਸ਼ੁਰੂ ਕਰ ਲਿਆ, ਅਸੀਂ ਸਾਰੇ ਤੇਰੇ ਨਾਲ ਆ, ਵੀ ਹੁਣ ਤਾਂ ਪਿੱਛੇ ਨਹੀਂ ਹਟਣਾ।
ਹੂੰ ਠੀਕ ਹੈ।
ਇੱਥੋਂ ਤੱਕ ਕਿ ਦੁਕਾਨਦਾਰਾਂ ਨੇ, ਆਲੇ ਦੁਆਲੇ ਸਬਜ਼ੀਆਂ ਵਾਲਿਆਂ ਨੇ, ਮਾਰਕੀਟ ਦਾ ਫਰਕ ਪੈ ਗਿਆ ਉਹਨਾਂ ਦਾ, ਕਿਉਂਕਿ ਚੀਜ਼ ਨਵੀਂ ਦਾ ਤੇ ਚੀਜ਼ ਤਾਜ਼ੀ ਦਾ ਬਹੁਤ ਫਰਕ ਪੈਂਦਾ।
ਹੂੰ
ਇੱਕ ਦਿਨ ਬੈਠੇ ਬੈਠੇ ਮੇਰੇ ਨਾਲ ਇੱਕ ਮੁੰਡਾ ਸੀਗਾ, ਉਹ ਪਹਿਲਾਂ ਚਿੱਟਾ ਲਾਉਂਦਾ ਸੀਗਾ ਤੇ ਚਿੱਟਾ ਵੇਚਦਾ ਸੀ।
ਹੂੰ ਹੂੰ
ਤੇ ਮੈਂ ਉਹਨੂੰ, ਉਹਦੀ ਮੰਮੀ ਸਾਡੇ ਘਰੇ ਕੰਮ ਕਰਦੀ ਆ, ਤੇ ਮੈਂ ਉਹਦੀ ਮੰਮੀ ਨੂੰ ਕਿਹਾ, ਮੈਂ ਕਿਹਾ ਵੀ ਜੇ ਉਹ ਚਾਹੇ ਤਾਂ ਮੈਂ ਉਹਨੂੰ ਉਹ ਦਲਦਲ ਚੋਂ ਕੱਢਣਾ ਚਾਹੁੰਦੀ, ਇੱਕ ਮੇਰਾ ਇਹ ਮਕਸਦ ਹੀ ਆ ਵੀ ਚਲੋ ਜੇ ਇੱਕ ਕਿਸੇ ਦਾ ਬੰਦਾ ਇੱਕ ਦੀ ਜਾਨ ਬਚਦੀ ਆ ਜਾਂ ਕੋਈ ਇੱਕ ਸਿੱਧੇ ਰਾਹ ਪੈਂਦਾ, ਮੈਂ ਸੋਚੂ ਵੀ ਕਿਸੇ ਦੀ ਇੱਕ ਜਾਨ ਬਚਾ ਕੇ ਮੇਰੀ ਆਪਦੀ ਜ਼ਿੰਦਗੀ ਵਧੀਆ ਨਿਕਲ ਗਈ ਹਨਾ।
ਹੂੰ ਹੂੰ ਹੂੰ।
ਤੇ ਉਹ ਕਹਿੰਦੀ ਵੀ ਦੇਖ ਲਓ, ਮੈਂ ਉਹਦੇ ਨਾਲ ਮੁੰਡੇ ਨਾਲ ਗੱਲ ਕਰੀ, ਮੈਂ
ਸਤਿ ਸ਼੍ਰੀ ਅਕਾਲ ਮਿੱਤਰੋ, ਕਿੱਦਾਂ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚੋਂ? ਤੇ ਆਪਾਂ ਅਕਸਰ ਗੱਲਾਂ ਕਰਦੇ ਆਂ ਪੰਜਾਬ ਦੇ ਵਿੱਚ ਕਿ ਪੰਜਾਬ 'ਚ ਬੇਰੁਜ਼ਗਾਰੀ ਆ ਜਾਂ ਲੋਕ ਕੰਮ ਨਹੀਂ ਕਰਨਾ ਚਾਹੁੰਦੇ, ਪਰ ਕੁਝ ਲੋਕ ਇਹੋ ਜਿਹੇ ਨੇ ਜਿਹੜੇ ਪੰਜਾਬ ਦੇ ਵਿੱਚ ਹੀ ਕੰਮ ਕਰਕੇ ਵਧੀਆ ਕਮਾਈ ਵੀ ਕਰ ਰਹੇ ਨੇ ਤੇ ਦੂਜੇ ਲੋਕਾਂ ਲਈ ਅਹ ਪ੍ਰੇਰਨਾ ਸਰੋਤ ਨੇ। ਤੇ ਆਹ ਸਾਹਮਣੇ ਮੇਰੇ ਇੱਕ ਛੋਟਾ ਹਾਥੀ ਖੜਾ, ਇਹ ਛੋਟੇ ਹਾਥੀ ਦੇ ਵਿੱਚ ਇੱਕ ਭੈਣ ਆ, ਗੁਰਸਿੱਖ ਭੈਣ ਆ, ਤੇ ਇਹ ਭੈਣ ਪਿੰਡ ਪਿੰਡ ਜਾ ਕੇ ਸਬਜ਼ੀ ਵੇਚਦੀ ਆ ਤੇ ਬਹੁਤ ਸਾਰੀਆਂ ਜਿਹੜੀਆਂ ਕੁੜੀਆਂ ਉਹਨਾਂ ਲਈ ਇੱਕ ਪ੍ਰੇਰਨਾ ਸਰੋਤ ਆ ਇਹ ਭੈਣ। ਜਿਹੜੀਆਂ ਕੁੜੀਆਂ ਕਹਿੰਦੀਆਂ ਕਿ ਇੱਥੇ ਕੰਮ ਨਹੀਂ ਜਾਂ ਕੰਮ ਨਹੀਂ ਕਰਤਾ ਜਾਂਦਾ ਜਾਂ ਕਿਸੇ ਹੋਰ ਗਲਤ ਪਾਸੇ ਤੁਰ ਪੈਂਦੀਆਂ, ਪਰ ਇਹ ਭੈਣ ਗੁਰਸਿੱਖ ਆਪਣੇ ਛੋਟੇ ਹਾਥੀ ਦੇ ਸਬਜ਼ੀ ਵੇਚ ਕੇ ਆਪਣੇ ਘਰ ਦਾ ਬਹੁਤ ਵਧੀਆ ਗੁਜ਼ਾਰਾ ਕਰਦੀ ਹੈ। ਭੈਣ ਦੇ ਨਾਲ ਗੱਲਬਾਤ ਕਰਾਂਗੇ। ਭੈਣੇ ਸਾਈਡ ਤੇ ਕਰ ਲਓ ਥੋੜਾ ਜਿਹਾ, ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਦੇਖੋ ਇਹ ਹਰ ਤਰ੍ਹਾਂ ਦੀ ਸਬਜ਼ੀ ਆ ਜਿਹੜੀ ਇਹ ਭੈਣ ਕੋਲ ਮਿਲੂ। ਇਹ ਭੈਣ ਦਾ ਪਿੰਡ ਆ ਬੱਸੀਆਂ, ਤੇ ਹੁਣ ਮੈਂ ਇਸ ਵਕਤ ਖੜਾ ਪਿੰਡ ਸਿਵੀਆਂ। ਪਿੰਡ ਸਿਵੀਆਂ 'ਚ ਲੰਘਿਆ ਜਾਂਦਾ ਸੀ ਤੇ ਦੇਖਿਆ ਭੈਣ ਨੂੰ ਤੇ ਦਿਲ ਕੀਤਾ ਕਿ ਇਸ ਭੈਣ ਦੇ ਨਾਲ ਤੁਹਾਡੀ ਗੱਲਬਾਤ ਕਰਵਾਵਾਂ। ਤੇ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ। ਭੈਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ, ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ ਕਲਾ ਜੀ।
ਪਹਿਲਾਂ ਭੈਣੇ ਆਪਣਾ ਨਾਮ ਦੱਸਿਓ, ਪਿੰਡ ਦੱਸ ਦਿਓ।
ਮੇਰਾ ਨਾਮ ਸੋਨੀ ਕਹਿੰਦੇ ਆ ਵੈਸੇ ਪਿੰਡ 'ਚ ਮੈਨੂੰ, ਤੇ ਪਿੰਡ ਮੇਰਾ ਬੱਸੀਆਂ ਵੀਰੇ।
ਹੂੰ ਠੀਕ ਆ।
ਹਾਂਜੀ।
ਤੇ ਭੈਣੇ ਆਹ ਸਬਜ਼ੀ ਵੇਚਣ ਦਾ ਕਿਵੇਂ ਖਿਆਲ ਆਇਆ ਵੀ?
ਪਹਿਲਾਂ ਐਕਚੁਅਲੀ ਮੈਂ ਜੌਬ ਕਰਦੀ ਸੀਗੀ, ਮਤਲਬ ਬ੍ਰਦਰ ਸੀਗੇ ਦੋ, ਐਕਸਪਾਇਰ ਹੋ ਗਏ ਸੀਗੇ, ਤੇ ਉਸ ਤੋਂ ਬਾਅਦ ਸੋਰਸ ਇਨਕਮ ਦਾ ਹੈ ਨਹੀਂ ਸੀ ਕੋਈ, ਤੇ ਕੋਈ ਫਰੈਂਡ ਮਿਲੀ, ਉਹਨੇ ਮੈਨੂੰ ਬਾਹਰ ਜੌਬ ਕਰਨ ਲਈ ਮਤਲਬ ਲੈ ਗਈ।
ਹੂੰ ਹੂੰ
ਵਧੀਆ ਉੱਥੇ ਵੀ ਵਧੀਆ ਕੰਮ ਚੱਲਿਆ। ਮੈਂ ਕੇਅਰ ਟੇਕਰ ਦੀ ਜੌਬ ਕਰਦੀ ਸੀ ਹੁਣ ਤੱਕ, ਅੱਜ ਤੋਂ ਛੇ ਮਹੀਨੇ ਪਹਿਲਾਂ ਤੱਕ।
ਕਿੱਥੇ?
ਲੁਧਿਆਣਾ, ਚੰਡੀਗੜ੍ਹ, ਦਿੱਲੀ ਤੱਕ ਵੀ ਮੈਂ ਜੌਬ ਕਰੀ ਆ।
ਅੱਛਾ।
ਤਾਂ ਉਸ ਤੋਂ ਬਾਅਦ ਫਿਰ ਮੰਮੀ, ਯਾਨੀ ਕਿ ਹੁਣ ਮੰਮੀ ਦੇ ਇੱਕ ਐਕਸੀਡੈਂਟ ਹੋ ਗਿਆ ਛੋਟਾ ਜਿਹਾ, ਉਹ ਐਕਸੀਡੈਂਟ ਦੇ ਨਾਲ ਉਹਨਾਂ ਦੇ ਯਾਨੀ ਕਿ ਫ੍ਰੈਕਚਰ ਹੋ ਗਿਆ ਸੀਗਾ ਬਾਂਹ ਦੇ ਉੱਤੇ।
ਹੂੰ ਅੱਛਾ।
ਉਹਦੇ ਨਾਲ ਕੀ ਹੋਇਆ, ਜਦੋਂ ਹੁਣ ਆਪਾਂ ਪ੍ਰਾਈਵੇਟ ਜੌਬ ਕਰਦੇ ਆ ਕੋਈ ਵੀ, ਆਪਾਂ ਜਿੰਨਾ ਚਿਰ ਜੌਬ ਕਰਾਂਗੇ ਉਨਾ ਟਾਈਮ ਹੀ ਆਪਾਂ ਨੂੰ ਪੈਸੇ ਆਉਂਦੇ ਆ।
ਹੂੰ ਬਿਲਕੁਲ।
ਫਿਰ ਜੌਬ ਛੱਡ ਕੇ ਜਦੋਂ ਮਾਤਾ ਨੂੰ, ਪਾਪਾ ਵੀ ਹੈ ਨਹੀਂ ਮੇਰੇ, ਮਾਤਾ ਨੂੰ ਮੈਂ ਘਰੇ ਸੰਭਾਲਣ ਲਈ ਆਈ ਤਾਂ ਮੇਰੀ ਜਿਹੜੀ ਇਨਕਮ ਸੀ ਬੰਦ ਹੋ ਗਈ, ਉਲਟਾ ਪੈਸਾ ਲੱਗਣਾ ਸ਼ੁਰੂ ਹੋ ਗਿਆ।
ਹੂੰ ਹੂੰ ਅੱਛਾ।
ਹੁਣ ਫਿਰ ਇਹ ਹੋ ਗਿਆ ਕਿ ਮਾਤਾ ਦੀ ਵੀ ਹੁਣ ਉਮਰ ਪੈਂਹਠ ਸਾਲ ਤੋਂ ਉੱਪਰ ਹੋ ਗਈ। ਫਿਰ ਮੈਂ ਸੋਚਿਆ ਵੀ ਹੁਣ ਜੇ ਮੈਂ ਬਾਹਰ ਰਹੂੰ ਤਾਂ ਇਹਨਾਂ ਦੀ ਕੇਅਰ ਕੌਣ ਕਰੂ, ਮੈਂ ਲੋਕਾਂ ਨੂੰ ਸਾਂਭਦੀ ਫਿਰਾਂ, ਮੇਰੀ ਮਾਂ ਰੁਲਦੀ ਆ।
ਹੂੰ ਬਿਲਕੁਲ।
ਫਿਰ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਵੀ ਮੈਂ ਹੁਣ ਕੋਈ ਇਹੋ ਜਿਹਾ ਕੰਮ ਕਰਨਾ ਕਿ ਵੀ ਮੈਂ ਘਰੇ ਸ਼ਾਮ ਨੂੰ ਤੇਰੇ ਕੋਲ ਆ ਜਾਇਆ ਕਰਾਂ, ਪੰਜ ਸੱਤ ਸੌ ਰੁਪਇਆ ਆਪਾਂ ਨੂੰ ਬਣ ਜਾ ਕਰੇ, ਆਪਣਾ ਗੁਜ਼ਾਰਾ ਹੋਈ ਜਾਊਗਾ।
ਹੂੰ
ਮੰਮੀ ਕਹਿੰਦੇ ਵੀ ਚਲੋ ਦੇਖ ਲਓ। ਫਿਰ ਮੈਂ ਕਈ ਬੰਦਿਆਂ ਨੂੰ ਮਤਲਬ ਇੱਥੋਂ ਤੱਕ ਮੈਂ ਸੋਚਿਆ ਕਿ ਟਿੱਕਿਆਂ ਦੀ ਰੇਹੜੀ ਤੱਕ ਲਾ ਲਾ ਵੀ ਜੇ ਮੈਨੂੰ ਇਨਕਮ ਹੋ ਜੇ, ਵੀ ਕੋਈ ਗੱਲ ਨਹੀਂ, ਗੋਲ ਗੱਪੇ ਕੋਈ ਵੀ ਆ, ਵੀ ਚਾਟ, ਸਟਰੀਟ ਫੂਡ, ਵੀ ਆਪਾਂ ਮਿਹਨਤ ਕਰਨੀ ਆ।
ਹੂੰ ਉਹ ਮਿਹਨਤ ਹੀ ਕਰਨੀ ਆ। ਹਾਂ।
ਅਸੀਂ ਇੱਕ ਦਿਨ ਉੱਥੇ ਬੈਠੇ ਸੀਗੇ ਤੇ ਏਦਾਂ ਹੀ ਕੋਈ ਗੱਡੀ ਲੰਘੀ ਮੇਰੇ ਅੱਗੇ ਦੀ, ਮਨ ਚ ਆਇਆ ਖਿਆਲ ਵੀ ਕਿਉਂ ਆਪਾਂ ਇਹ ਕੰਮ ਨਹੀਂ ਕਰ ਸਕਦੇ।
ਅੱਛਾ। ਹੂੰ
ਤੇ ਫਿਰ ਟਰਾਈ ਕਰਦੇ ਰਹੇ, ਯਾਨੀ ਕਿ ਮੰਨ ਲਓ ਵੀ ਇੱਕ ਡੇਢ ਮਹੀਨਾ ਫੇਰ ਨਿਕਲ ਗਿਆ ਮੇਰਾ ਸੋਚਦੇ ਸੋਚਦੇ।
ਅੱਛਾ।
ਇੱਕ ਡੇਢ ਮਹੀਨੇ ਬਾਅਦ ਇੱਕ ਦਿਨ ਅਚਾਨਕ, ਜਿਵੇਂ ਲੋਕ ਹੁਣ ਫੇਸਬੁੱਕ ਨੂੰ ਯੂਜ਼ ਕਰਦੇ ਆ, ਕਈ ਕਿਵੇਂ ਕਰਦੇ ਆ, ਕਈ ਕਿਵੇਂ ਕਰਦੇ ਆ, ਮੇਰੀ ਹਾਂ ਮੇਰੀ ਫੇਸਬੁੱਕ ਦੇ ਉੱਪਰ ਇੱਕ ਐਪ ਆ ਗਿਆ, ਮਾਰਕੀਟ ਪਲੇਸ ਹੁੰਦੀ ਆ ਜਿਹੜੀ, ਮੈਂ ਉਹਦੇ ਤੇ ਲੋਕਾਂ ਨੂੰ ਮੈਸੇਜ ਕਰਨੇ ਸ਼ੁਰੂ ਕਰਤੇ ਕਿ ਮੈਨੂੰ ਨਵਾਂ ਸੈਕਿੰਡ ਹੈਂਡ ਜਾਂ ਪਰਚੇਜ਼ ਕਰਨਾ, ਮੈਂ ਲੈਣਾ ਵਾ।
ਹੂੰ ਆਪਾਂ ਇਧਰ ਆ ਜਾਓ ਭੈਣੇ, ਗੱਡੀਆਂ ਆ ਗਈਆਂ। ਅੱਛਾ। ਹਾਂ। ਹੂੰ
ਤਾਂ ਉਹਦੇ ਤੇ ਇੱਕ ਐਪ ਖੁੱਲ ਗਿਆ ਬੁੱਕ ਨਾਓ ਦਾਦਾ ਮੋਟਰ ਵਾਲਿਆਂ ਦਾ।
ਅੱਛਾ।
ਮੈਂ ਵੈਸੇ ਹੀ ਬੈਠੇ ਬੈਠੇ ਨੇ ਬੁੱਕ ਕਰਤਾ।
ਹੂੰ
ਬੁੱਕ ਕਰਨੇ ਮੈਨੂੰ ਕਾਲ ਆ ਗਈ ਲੁਧਿਆਣੇ, ਉਹ ਕਹਿੰਦੇ ਕਿ ਤੁਸੀਂ ਛੋਟਾ ਹਾਥੀ ਲੈਣਾ।
ਹੂੰ ਆਪਾਂ ਇਧਰ ਇਧਰ ਨੂੰ ਝਾਕਾਂ।
ਮੈਨੂੰ ਨਹੀਂ ਸੀ ਪਤਾ ਵੀ ਕੌਣ ਬੋਲਦਾ ਕਿਵੇਂ ਬੋਲਦਾ।
ਅੱਛਾ।
ਤੇ ਮੈਂ ਕਿਹਾ ਹਾਂਜੀ ਲੈਣਾ। ਮੈਂ ਕਿਹਾ ਜੀ ਕਿੰਨਾ ਮਾਡਲ ਆ? ਮੈਨੂੰ ਕਹਿੰਦੇ ਮਾਡਲ ਨਹੀਂ ਭਾਈ, ਅਸੀਂ ਤਾਂ ਨਵਾਂ ਦਿੰਨੇ ਆ।
ਹੂੰ
ਮੈਂ ਕਿਹਾ ਕਿਹੜਾ ਕਿਸੇ ਨੇ ਦੇਣਾ? ਮੈਂ ਕਿਹਾ ਜੀ ਚਲੋ ਦੇ ਦਿਓ ਜੀ ਜੇ ਨਵਾਂ ਦਿੰਦੇ ਹੋ। ਮੈਂ ਤਾਂ ਵੈਸੇ ਹੀ ਇਦਾਂ ਹੀ ਨਾਰਮਲੀ ਜੀ ਗੱਲ ਕੀਤੀ।
ਹੂੰ
ਦੂਜੇ ਤੀਜੇ ਦਿਨ ਉਹਨਾਂ ਦੀ ਫੇਰ ਕਾਲ ਆਈ, ਕਹਿੰਦੇ ਵੀ ਸਾਡਾ ਜਿਹੜਾ ਸੇਲਮੈਨ ਆ ਮੁੰਡਾ ਤੁਹਾਨੂੰ ਮਿਲਣ ਆਊਗਾ। ਉਹ ਆ ਗਿਆ ਪੰਜ ਤਰੀਕ ਨੂੰ ਮੈਨੂੰ ਮਿਲਣ ਆਇਆ।
ਹੂੰ
ਕੁਦਰਤ ਦੀ ਇਹੋ ਜਿਹੀ ਅਰਦਾਸ ਕੀਤੀ ਪ੍ਰਮਾਤਮਾ ਅੱਗੇ ਵੀ ਜੇ ਚੰਗਾ ਹੋਇਆ ਮਹਾਰਾਜ ਹੋਵੇ, ਨਹੀਂ ਹੋਵੇ ਨਾ।
ਹੂੰ
ਤੇ ਦਸ ਤਰੀਕ ਨੂੰ ਮੈਨੂੰ ਸਾਰੀ ਦਸ ਤਰੀਕ ਤੱਕ ਉਹਨਾਂ ਨੇ ਫਾਰਮੈਲਿਟੀ ਕਰਕੇ ਡਾਊਨ ਪੇਮੈਂਟ ਥੋੜੀ ਬਹੁਤੀ ਕਰਵਾ ਕੇ ਉਹ ਕਹਿੰਦੇ ਵੀ ਆਪਦਾ ਕਿਸ਼ਤਾਂ ਤੇ ਕਢਾ ਲਓ ਤੁਸੀਂ।
ਹੂੰ ਅੱਛਾ।
ਤੇ ਮੈਂ ਫੇਰ ਵੀ ਮੈਨੂੰ ਯਕੀਨ ਨਹੀਂ ਸੀਗਾ, ਮੈਨੂੰ ਚਲਾਉਣਾ ਵੀ ਨਹੀਂ ਸੀ ਆਉਂਦਾ, ਇੱਥੋਂ ਤੱਕ ਮੈਂ ਕਦੇ ਗੱਡੀ ਨਹੀਂ ਚਲਾਈ ਸੀ ਅੱਜ ਤੱਕ, ਅੱਜ ਤੋਂ ਇੱਕ ਮਹੀਨਾ ਪਹਿਲਾਂ।
ਅੱਛਾ। ਹੂੰ ਅੱਛਾ।
ਤੇ ਮੈਂ ਕੀ ਕੀਤਾ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਠੀਕ ਆ। ਉਹ ਬੈਂਕ ਵਾਲੇ ਵੀ ਘਰੇ ਆ ਗਏ, ਉਹਨਾਂ ਨੇ ਆਪਦਾ ਸਾਰਾ ਕੁਝ ਸਿੰਬਲ ਵਗੈਰਾ ਚੈੱਕ ਕਰਿਆ। ਮੈਨੂੰ ਕਹਿੰਦੇ ਦਸ ਤਰੀਕ ਨੂੰ, ਤੁਸੀਂ ਯਕੀਨ ਮੰਨੋ ਦੀਵਾਲੀ ਤੋਂ ਦੋ ਦਿਨ ਪਹਿਲਾਂ ਉਹਨਾਂ ਦੀ ਮੈਨੂੰ ਕਾਲ ਆ ਗਈ, ਕਹਿੰਦੇ ਵੀ ਆਪਦੀ ਗੱਡੀ ਲੈ ਜਾਓ।
ਅੱਛਾ।
ਮੈਂ ਕਿਹਾ ਵੀ ਅੱਜ ਤਾਂ ਨਹੀਂ ਮੈਂ ਆਉਣਾ, ਮੈਂ ਤਾਂ ਬੁੱਧਵਾਰ ਨੂੰ ਆਊਂ। ਮੈਨੂੰ ਕਹਿੰਦੇ ਨਹੀਂ ਅੱਜ ਦਿਨ ਚੰਗਾ। ਮੈਂ ਕਿਹਾ ਵੀ ਸਾਡੇ ਲਈ ਤਾਂ ਸਾਰੇ ਦਿਨ ਚੰਗੇ ਆ।
ਹੂੰ
ਮੈਂ ਕਿਹਾ ਚਲੋ ਜੇ ਤੁਸੀਂ ਕਹਿੰਦੇ ਹੋ, ਉਦੋਂ ਬਾਰਿਸ਼ ਬਹੁਤ ਹੋ ਰਹੀ ਸੀ, ਮੈਂ ਕਿਹਾ ਚੱਲ ਅਸੀਂ ਆਏ ਨੇ, ਮੈਨੂੰ ਚਲਾਉਣੀ ਬਣਾਵੇ। ਮੈਂ ਫਿਰ ਬੰਦਾ ਲੱਭਾ ਵੀ ਮੈਨੂੰ ਲੈ ਕੇ ਕੌਣ ਜਾਊਗਾ ਹੁਣ।
ਅੱਛਾ।
ਫਿਰ ਇੱਕ ਮੁੰਡਾ ਸੀਗਾ ਆਪਣੇ ਪਿੰਡ ਤੋਂ ਹੀ, ਫਿਰ ਉਹਦੇ ਕੋਲ ਗਈ, ਮੈਂ ਕਿਹਾ ਵੀਰੇ ਐਂ ਕਰਕੇ, ਕਹਿੰਦਾ ਕੋਈ ਨਾ ਮੈਂ ਤੈਨੂੰ ਮਿਸਤਰੀ ਭੇਜ ਦੂੰ, ਨਾਲੇ ਚੈੱਕ ਕਰਕੇ ਲਿਆਊਗਾ।
ਹੂੰ ਹੂੰ
ਵਿਚਾਰਾ ਉਹ ਮੁੰਡਾ ਮੇਰੇ ਨਾਲ ਮੀਂਹ 'ਚ ਗਿਆ, ਅਸੀਂ ਰਾਤ ਨੂੰ ਸੱਤ ਵਜੇ ਲੈ ਤਿੰਨ ਦਿਨ ਅਸੀਂ ਮਤਲਬ ਵਿਹੜੇ 'ਚ ਖੜੀ ਰਹੀ ਇਹ, ਇਹਦੇ ਆਲੇ ਦੁਆਲੇ ਘੁੰਮ ਲਿਆ ਕਰਾਂ, ਮੈਨੂੰ ਕੁਛ ਨਾ ਪਤਾ ਲੱਗਿਆ ਵੀ ਮੈਂ ਕਰਨਾ ਕੀ ਆ।
ਅੱਛਾ। ਹੂੰ
ਉਸ ਤੋਂ ਬਾਅਦ ਮੈਂ ਕਿਹਾ ਵੀ ਜਾਣੀ ਉਹਨਾਂ ਨੇ ਮੈਨੂੰ ਪੁੱਛਿਆ, ਮੈਨੂੰ ਕਹਿੰਦੇ ਤੁਸੀਂ ਗੱਡੀ ਕਾਹਦੇ ਵਾਸਤੇ ਲੈਣੀ ਆ?
ਹੂੰ ਹੂੰ
ਮੈਂ ਕਿਹਾ ਬੱਸ ਲੈਣੀ ਆ। ਗੱਡੀ ਘਰੇ ਆਉਣ ਤੱਕ ਮੈਨੂੰ ਨਹੀਂ ਸੀ ਪਤਾ ਵੀ ਮੈਂ ਇਹਦੇ ਤੇ ਕੀ ਕਰਨਾ।
ਅੱਛਾ।
ਫਿਰ ਲੈ ਲਈ। ਫਿਰ ਉਸ ਤੋਂ ਬਾਅਦ ਜਿੱਦਾਂ ਇੱਕ ਡਰ ਜਿਹਾ ਨਹੀਂ ਪੈਦਾ ਹੋ ਜਾਂਦਾ ਬੰਦੇ ਦਾ ਵੀ ਹੁਣ ਕਿਸ਼ਤ ਸ਼ੁਰੂ ਹੋ ਗਈ, ਵੀ ਹੁਣ ਕੀ ਕਰੀਏ, ਗੇੜਾ ਆਵੇ ਨਾ ਆਵੇ, ਵੀ ਕੋਈ ਕੁੜੀ ਸਮਝ ਕੇ ਗੇੜਾ ਦਿੰਦਾ ਵੀ ਨਹੀਂ ਹੈਗਾ, ਅਗਲਾ ਕਹਿੰਦਾ ਕੁੜੀ ਦਾ ਕੰਮ ਆ, ਇਹ ਬਹੁਤ ਗੱਲਾਂ ਹੋ ਜਾਂਦੀਆਂ ਇਹੋ ਜਿਹੀਆਂ।
ਹੂੰ ਹਾਂ ਹੂੰ ਬਿਲਕੁਲ। ਹੂੰ
ਫਿਰ ਇੱਕ ਦਿਨ ਬੈਠੇ ਬੈਠੇ ਮੇਰੇ ਨਾਲ ਇੱਕ ਮੁੰਡਾ ਸੀਗਾ, ਉਹ ਪਹਿਲਾਂ ਚਿੱਟਾ ਲਾਉਂਦਾ ਸੀਗਾ ਤੇ ਚਿੱਟਾ ਵੇਚਦਾ ਸੀ।
ਹੂੰ ਹੂੰ
ਤੇ ਮੈਂ ਉਹਨੂੰ, ਉਹਦੀ ਮੰਮੀ ਸਾਡੇ ਘਰੇ ਕੰਮ ਕਰਦੀ ਆ, ਤੇ ਮੈਂ ਉਹਦੀ ਮੰਮੀ ਨੂੰ ਕਿਹਾ, ਮੈਂ ਕਿਹਾ ਵੀ ਜੇ ਉਹ ਚਾਹੇ ਤਾਂ ਮੈਂ ਉਹਨੂੰ ਉਹ ਦਲਦਲ ਚੋਂ ਕੱਢਣਾ ਚਾਹੁੰਦੀ, ਇੱਕ ਮੇਰਾ ਇਹ ਮਕਸਦ ਹੀ ਆ ਵੀ ਚਲੋ ਜੇ ਇੱਕ ਕਿਸੇ ਦਾ ਬੰਦਾ ਇੱਕ ਦੀ ਜਾਨ ਬਚਦੀ ਆ ਜਾਂ ਕੋਈ ਇੱਕ ਸਿੱਧੇ ਰਾਹ ਪੈਂਦਾ, ਮੈਂ ਸੋਚੂ ਵੀ ਕਿਸੇ ਦੀ ਇੱਕ ਜਾਨ ਬਚਾ ਕੇ ਮੇਰੀ ਜ਼ਿੰਦਗੀ ਵਧੀਆ ਨਿਕਲ ਗਈ ਹਨਾ।
ਹੂੰ ਹੂੰ ਹੂੰ
ਤੇ ਉਹ ਕਹਿੰਦੀ ਵੀ ਦੇਖ ਲਓ, ਮੈਂ ਉਹਦੇ ਨਾਲ ਮੁੰਡੇ ਨਾਲ ਗੱਲ ਕਰੀ, ਮੈਂ ਕਿਹਾ ਵੀ ਤੂੰ ਮੇਰੇ ਨਾਲ ਚੱਲਿਆ ਕਰ। ਮੈਂ ਕਿਹਾ ਦੇਖੀ ਵੀ ਇੱਕ ਗੱਲ ਹੈਗੀ ਆ, ਲੋਕਾਂ ਨੇ ਇਹ ਨਹੀਂ ਕਹਿਣਾਗਾ ਵੀ ਤੈਨੂੰ ਮੈਂ ਚੰਗੇ ਕੰਮ ਚ ਲਾਤਾ, ਪਰ ਲੋਕ ਇਹ ਜ਼ਰੂਰ ਕਹਿਣਗੇ ਵੀ ਇਹ ਚਿੱਟਾ ਵੇਚਣ ਲੱਗ ਗਈ।
ਹੂੰ ਹੂੰ ਤੋਮ ਤਾਂ ਲਾਉ- ਪਹਿਲਾਂ ਆਉਂਦੇ ਲੋਕ।
ਅੱਜ ਕੱਲ ਜਿਹੜੀ ਹੈਗੀ ਆ ਦੁਨੀਆ, ਤੋਹਮਤ ਤਾਂ ਪਹਿਲਾਂ ਲੱਗੂਗੀ, ਪਰ ਮੈਂ ਉਸ ਚੀਜ਼ ਨੂੰ ਫਿਰ ਵੀ ਮੈਂ ਸਾਈਡ ਤੇ ਰੱਖ ਕੇ ਵੀ ਮੈਂ ਤੈਨੂੰ ਚਾਹੁੰਦੀ ਵੀ ਤੂੰ ਮੇਰੇ ਨਾਲ ਲੱਗ ਕੇ ਇੱਕ ਹੀਰਾ ਬਣ ਜਾ।
ਹੂੰ ਹੂੰ ਹੂੰ
ਵੀ ਮੈਂ ਮੈਂ ਆਪਦੇ ਆਪ ਨੂੰ ਹੀਰਾ ਨਹੀਂ ਕਹਿੰਦੀ ਇਹਦੇ ਵਿੱਚ, ਪਰ ਮੈਂ ਇਹ ਕਹਿੰਦੀ ਆ ਕਿ ਤੂੰ ਹੀਰਾ ਬਣ ਜਾ, ਵੀ ਇੱਧਰ ਨੂੰ ਨਿਕਲਿਆ ਉਹ ਚੀਜ਼ ਛੱਡ ਦੇ।
ਹੂੰ ਹੂੰ
ਚਲੋ ਉਹ ਮੇਰੇ ਨਾਲ ਜਾਣੀ ਕਿ ਲੱਗ ਗਿਆ ਮੁੰਡਾ, ਲੱਗ ਗਿਆ।
ਹੂੰ
ਚਲੋ ਅਸੀਂ ਮੰਡੀ ਚਲੇ ਗਏ।
ਹੂੰ
ਪਹਿਲਾਂ ਤਾਂ ਇਹਨੂੰ ਚਲਾਉਣਾ ਨਾ ਆਵੇ ਮੈਨੂੰ।
ਹੂੰ
ਮੈਂ ਤੀਜੇ ਦਿਨ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਮੈਂ ਚਲਾ ਲੂੰ?
ਹਾਂ, ਅੱਛਾ।
ਮੰਮੀ ਵੀ ਡਰ ਗਈ, ਮੈਨੂੰ ਕਹਿੰਦੀ ਵੀ ਦੇਖ ਲਾ ਪਤਾ ਨਹੀਂ।
ਹੂੰ
ਤੇ ਫੇਰ ਸਾਡਾ ਘਰ ਕਾਫੀ ਉੱਚਾ ਵਾ, ਅੱਗੇ ਤਾਂ ਨੀਵਾਂ ਸੀਗਾ ਮੰਨ ਲਓ ਪਹਿਲਾਂ, ਹੁਣ ਮੈਂ ਪਾਇਆ ਜਦੋਂ ਉੱਚਾ ਕਾਫੀ ਚਾੜ ਚੜ੍ਹਦੀ ਆ।
ਹੂੰ ਹੂੰ ਹਾਂ, ਇੱਧਰ ਇੱਧਰ ਨੂੰ ਦੇਖੋ ਮਾੜਾ ਜਿਹਾ। ਹਾਂਜੀ।
ਹਾਂਜੀ, ਤਾਂ ਉਹ ਮੈਂ ਮੈਨੂੰ ਡਰ ਲੱਗਿਆ ਕਰੇ ਵੀ ਕਿਤੇ ਇੱਧਰ ਉੱਧਰ ਨਾ ਵੱਜ ਜੇ ਹਨਾ।
ਅੱਛਾ। ਕਿਤੇ ਪਿੱਛੇ ਨੂੰ ਮੁੜਿਆ ਹੋਵੇ ਚੜਨ ਲੱਗਿਆ।
ਹਾਂਜੀ, ਤੇ ਮੈਂ ਇੱਕ ਦਿਨ ਫਿਰ ਮੈਂ ਮਨ ਚ ਬਣਾ ਲਿਆ, ਮੈਂ ਕਿਹਾ ਕਿਹਦੀਆਂ ਮਿੰਨਤਾਂ ਕਰਾਂਗੇ ਵੀ ਅੱਜ ਕੱਢਣਾ ਬਾਹਰ।
ਹੂੰ ਹੂੰ
ਮੈਂ ਮੰਮੀ ਕਹਾ, ਮੈਂ ਮੰਮੀ ਬਾਹਰ ਖੜ ਵੀ ਆਪਾਂ ਕੱਢਦੇ ਇਹਨੂੰ।
ਹੂੰ
ਯਾਨੀ ਇੱਕ ਕਲੋਲ ਜਿਹਾ ਵਾਲਾ ਕੰਮ ਹੀ ਸੀਗਾ ਵੀ ਆਪਾਂ ਬਾਹਰ ਕੱਢ ਲਿਆ ਉਹਨੂੰ।
ਹੂੰ ਅੱਛਾ।
ਬਾਹਰ ਕੱਢਿਆ ਤੇ ਫਿਰ ਉਸ ਤੋਂ ਬਾਅਦ ਚਲੋ ਮੈਂ ਰੋਡ ਤੇ ਲੈ ਗਈ ਹੌਲੀ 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 ਹੌਲੀ, ਕਿਉਂਕਿ ਪਹਿਲਾਂ ਮੈਂ ਬੁਲਟ ਤੱਕ ਚਲਾਇਆ ਹੋਇਆ ਸੀ ਪਰ ਗੱਡੀ ਨਹੀਂ ਸੀ ਚਲਾਈ।
ਹੂੰ ਹੂੰ ਅੱਛਾ।
ਉਸ ਤੋਂ ਬਾਅਦ ਫਿਰ ਦੋ ਤਿੰਨ ਦਿਨ ਮੈਂ ਟਰਾਈ ਐਂ ਕਰੀ, ਕਦੇ ਇਹਦਾ ਕੁਛ ਕਰਾ ਲਿਆ, ਆਹ ਕਰਾਉਣਾ ਉਹ ਕਰਾਉਣਾ, ਮੈਂ ਟੇਪਾਂ ਟੂਪਾਂ ਜਿਹੀਆਂ ਲਵਾਉਣੀਆਂ ਪੈਂਦੀਆਂ ਨੇ ਇਹਦੇ ਆਲੇ ਦੁਆਲੇ।
ਹੂੰ ਹੂੰ ਹੂੰ
ਮੈਨੂੰ ਕੁਛ ਵੀ ਨਹੀਂ ਸੀ ਪਤਾ। ਮੈਂ ਯਾਨੀ ਕਿ ਡਰਾਈਵਰ ਨੂੰ ਇੱਕ ਨੂੰ ਫੋਨ ਲਾਇਆ, ਮੈਂ ਕਿਹਾ ਵੀ ਇਹਦੇ ਲਈ ਕੀ ਕਰਨਾ ਪੈਂਦਾ ਮੈਨੂੰ ਦੱਸ ਦੇ, ਕਿ ਵੀ ਆਪਾਂ ਪਹਿਲੀ ਕੱਚੀ ਚ ਜਵਾਕ ਨੂੰ ਪੜ੍ਹਨ ਲਾ ਦਿੰਦੇ ਹੁੰਦੇ ਆ, ਲਾਈਕ ਉਦਾਂ ਦਾ ਮੇਰਾ ਉਹ ਟਾਈਮ ਸੀਗਾ।
ਹੂੰ ਹੂੰ ਹੂੰ
ਚਲੋ ਹੌਲੀ ਹੌਲੀ ਉਹਨਾਂ ਨੇ ਮੈਨੂੰ ਇੱਕ ਦੋ ਗੱਲਾਂ ਦੱਸੀਆਂ, ਮੈਂ ਕਰਵਾ ਲਈਆਂ। ਫਿਰ ਅਸੀਂ ਚਲੇ ਗਏ ਸਬਜ਼ੀ ਮੰਡੀ ਚ ਗਰਾਊਂਡ, ਤੇ ਉੱਥੇ ਜਾ ਕੇ ਚਲੋ ਅਸੀਂ ਤਿੰਨ ਚਾਰ ਕੁ ਹਜ਼ਾਰ ਦਾ ਸਮਾਨ ਲਿਆ, ਵਧੀਆ ਰਿਸਪੌਂਸ ਮਿਲਿਆ।
ਹੂੰ ਹੂੰ
ਔਰ ਮੈਂ ਆਪਣੇ ਪਿੰਡ ਵਾਲਿਆਂ ਦਾ ਯਾਨੀ ਇੰਨਾ ਧੰਨਵਾਦ ਕਰਨਾ ਚਾਹੁੰਦੀ, ਪਿੰਡ ਦੀ ਬਸੀਆਂ ਦੇ, ਜਾਣੀ ਕਿ ਟੈਕਸੀ ਸਟੈਂਡ ਤੇ ਗੁਰਦੇਵ ਸਿੰਘ ਆ, ਉਹਨੂੰ ਚੌੜਾ ਕਹਿੰਦੇ ਆ ਵੀਰੇ ਨੂੰ, ਇੰਨੀ ਉਹਨੇ ਮੇਰੀ ਉਹਨੇ ਵੀ ਇੰਨੀ ਸਪੋਰਟ ਕਰੀ ਮਤਲਬ।
ਹੂੰ
ਬਈ ਮੈਨੂੰ ਕਹਿੰਦਾ ਵੀ ਕੁੜੀਏ ਤੈਂ ਕੰਮ ਸ਼ੁਰੂ ਕਰ ਲਿਆ, ਅਸੀਂ ਸਾਰੇ ਤੇਰੇ ਨਾਲ ਆ, ਵੀ ਹੁਣ ਤਾਂ ਪਿੱਛੇ ਨਹੀਂ ਹਟਣਾ।
ਠੀਕ ਹੈ।
ਇੱਥੋਂ ਤੱਕ ਕਿ ਦੁਕਾਨਦਾਰਾਂ ਨੇ, ਆਲੇ ਦੁਆਲੇ ਸਬਜ਼ੀਆਂ ਵਾਲਿਆਂ ਨੇ, ਮਾਰਕੀਟ ਦਾ ਫਰਕ ਪੈ ਗਿਆ ਉਹਨਾਂ ਦਾ, ਕਿਉਂਕਿ ਚੀਜ਼ ਨਵੀਂ ਦਾ ਤੇ ਚੀਜ਼ ਤਾਜ਼ੀ ਦਾ ਬਹੁਤ ਫਰਕ ਪੈਂਦਾ।
ਹੂੰ ਬਿਲਕੁਲ।
ਤੇ ਉਹਨਾਂ ਨੇ ਵੀ ਮਤਲਬ ਥੋੜੀ ਜਿਹੀ ਖਹਿਬਾਜੀ ਜਿਹੀ ਹੋ ਜਾਂਦੀ ਆ, ਬੰਦਾ ਮੂੰਹ ਤੇ ਨਹੀਂ ਕਹਿੰਦਾ, ਪਤਾ ਲੱਗ ਜਾਂਦਾ।
ਹੂੰ
ਉਹਨਾਂ ਨੇ ਪੁਲਿਸ ਵਾਲੇ ਨੂੰ ਬੁਲਾਇਆ ਇੱਕ ਦਿਨ, ਪੁਲਿਸ ਵਾਲਾ ਵੀ ਮੈਨੂੰ ਕਹਿ ਕੇ ਗਿਆ ਇੱਥੇ ਗੱਡੀ ਨਹੀਂ ਲਾਉਣੀ, ਪਰ ਉਹ ਟੈਕਸੀ ਸਟੈਂਡ ਵਾਲੇ ਕਹਿੰਦੇ ਵੀ ਨਹੀਂ ਤੂੰ ਲਾ, ਅਸੀਂ ਹੈਗੇ ਆ ਇੱਥੇ।
ਹੂੰ ਠੀਕ ਹੈ,
ਮਤਲਬ ਮੈਨੂੰ ਸਪੋਰਟ ਵੀ ਬਹੁਤ ਕਰੀ, ਰਿਸਪੌਂਸ ਬਹੁਤ ਵਧੀਆ ਮਿਲਿਆ।
ਠੀਕ ਆ। ਜਾਣੀ ਕਿ ਹੁਣ ਤੁਹਾਡੀ ਗੱਡੀ ਇੱਥੇ ਬੱਸੀਆਂ ਟੈਕਸੀ ਸਟੈਂਡ ਉੱਪਰ ਲੱਗੀ ਹੁੰਦੀ ਆ?
ਬੱਸੀਆਂ ਟੈਕਸੀ ਸਟੈਂਡ ਤੇ ਜਲਾਲ ਦੀ ਵਾਲੇ ਮੋੜ ਦੇ ਉੱਤੇ ਮੇਰੀ ਸ਼ਾਮ ਨੂੰ ਦੋ ਵਜੇ, ਜਿਵੇਂ ਹੁਣ ਮੈਂ ਲਾਉਣੀ ਆ ਜਾ ਕੇ, ਵੀ ਆਪਾਂ ਤਾਂ ਅਚਾਨਕ ਹੀ ਆ ਰਾਹ 'ਚ ਹੋ ਗਿਆ, ਹੁਣ ਮੇਲ ਹੋ ਗਏ।
ਹੂੰ ਬਿਲਕੁਲ। ਮੈਂ ਤਾਂ ਗੱਡੀ ਲੰਘਿਆ ਦਾ ਖੜ ਗਿਆ, ਮੈਂ ਕਿਹਾ ਵੀ ਗੁਰਸਿੱਖ ਭੈਣ ਆ, ਮੈਂ ਕਿਹਾ ਗੱਲਬਾਤ ਕਰੀਏ।
ਹਾਂਜੀ ਹਾਂ, ਤੇ ਹਾਂਜੀ ਹਾਂਜੀ ਹਾਂ, ਤਾਂ ਮੰਨ ਲਓ ਜਾਂਦੇ ਉੱਥੇ ਹੁਣ ਜਿਵੇਂ ਦੋ ਵਜੇ ਤੱਕ ਮੈਂ ਇੱਕ ਦੋ ਪਿੰਡ ਆਲੇ ਦੁਆਲੇ ਆਪਾਂ ਜਾਂਦੇ ਹਾਂ, ਚੱਕ ਭਾਈ ਕੇ ਤੱਕ ਵੀ ਜਾ ਆਈ ਹਾਂ ਮੈਂ।
ਹਾਂ। ਹੂੰ ਕਿਹੜੇ ਕਿਹੜੇ ਪਿੰਡਾਂ ਜਾਂਦੇ ਹੋ?
ਹਾਂਜੀ, ਤਾਂ ਬਾਕੀ ਇੱਧਰ ਧੂਰਕੋਟ ਤੇ ਆਪਣਾ ਬੋਪਾ ਰਾਮਾ ਹੋ ਗਿਆ, ਜਲਾਲ ਦੀ ਹਾਲ ਨਹੀਂ ਗਏ ਅਜੇ ਤੱਕ, ਸਾਜਾਪੁਰ, ਨੱਥੋਵਾਲ, ਝੋੜ, ਮਾਣੂਕੇ ਤੱਕ ਇੱਧਰ ਲੰਮੇ ਆ ਜਿਹੜੇ।
ਠੀਕ ਆ। ਹੂੰ ਜਲਾਲ ਦੀ ਆਲ ਹੋ ਗਿਆ। ਹੂੰ ਹੂੰ ਠੀਕ ਆ। ਜਾਣੀ ਕਿ ਜਿਹੜੇ ਦਸ ਦਸ ਕਿਲੋਮੀਟਰ ਦੇ ਏਰੀਏ ਚ।
ਹਾਂਜੀ, ਜਿਵੇਂ ਆਪਾਂ ਇੱਥੋਂ ਚੱਲੇ ਤਿੰਨ ਕਿਲੋਮੀਟਰ ਅੱਗੇ, ਦੋ ਕਿਲੋਮੀਟਰ ਅੱਗੇ ਆਏ, ਮੈਂ ਏਦਾਂ ਬਣਾ ਲੈਣਾ ਉਹਨੇ ਵੀ ਦਸ ਕੁ ਕਿਲੋਮੀਟਰ ਤੋਂ ਮੁੜੇ ਆਉਣਾ ਪਿੱਛੇ।
ਹੂੰ ਠੀਕ ਆ। ਤੇ ਰਿਸਪੌਂਸ ਵਧੀਆ ਮਿਲਦਾ ਲੋਕਾਂ ਦਾ ਪਿੰਡਾਂ 'ਚ?
ਹਾਂਜੀ, ਬਹੁਤ ਵਧੀਆ।
ਜਿਵੇਂ ਆਮ ਕਈ ਵਾਰ ਕੁੜੀ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ।
ਪਹਿਲਾਂ ਤਾਂ ਨੱਬੇ ਕੁ ਪਰਸੈਂਟ ਤਾਂ ਮੇਰਾ ਕਿਸੇ ਨੂੰ ਛੇਤੀ ਪਤਾ ਨਹੀਂ ਲੱਗਦਾ, ਆੜੀ ਆੜੀ ਕਰੀ ਜਾਣਗੇ, ਕਦੇ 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 ਕਹਿਣਗੇ ਆਏ ਕਰ, ਬਾਅਦ ਜਦੋਂ ਪਤਾ ਲੱਗਦਾ ਫਿਰ ਅਗਲਾ ਕਹਿੰਦਾ ਸੌਰੀ।
ਅੱਛਾ,
ਮੈਂ ਕਿਹਾ ਨਹੀਂ ਤੁਹਾਨੂੰ ਕਿਹੜਾ ਪਤਾ। ਤੇ ਮੇਰੀ ਆਵਾਜ਼ ਦਾ ਵੀ ਥੋੜਾ ਜਿਹਾ ਹੈਗਾ, ਤੇ ਬਟ ਮੈਂ ਨਹੀਂ ਮੰਨਦੀ ਹੈਗੀ ਕਿ ਕੁੜੀਆਂ ਕੁਛ ਕਰ ਨਹੀਂ ਸਕਦੀਆਂ।
ਠੀਕ ਆ, ਬਿਲਕੁਲ। ਹੂੰ
ਮੈਂ ਇੱਕ ਧਾਗਾ ਮਿੱਲ ਚੋਂ ਆਪਦੀ ਜਰਨੀ ਸ਼ੁਰੂ ਕਰੀ ਸੀ।
ਹੂੰ
ਧਾਗਾ ਮਿੱਲ ਦੇ ਵਿੱਚ ਇੱਕ ਟ੍ਰੇਨਿੰਗ ਮੈਂ ਲੱਗੀ ਸੀ, ਤੇ ਮੈਂ ਧਾਗਾ ਮਿੱਲ ਦੇ ਵਿੱਚ as a supervisor, as a ਮਤਲਬ ਹੋਸਟਲ ਇੰਚਾਰਜ, ਸਿਕਿਉਰਿਟੀ ਇੰਚਾਰਜ, ਮੈਂ ਬਹੁਤ ਤਰ੍ਹਾਂ ਦੀਆਂ ਉਹਦੇ ਵਿੱਚ ਵੀ ਮਤਲਬ ਜਿਹੜੀਆਂ ਸਕੇਲਾਂ ਨੇ ਉਹ ਮੈਂ ਪਾਰ ਕੀਤੀਆਂ
ਹੂੰ ਹੂੰ ਠੀਕ, ਜਾਣੀ ਕਿ ਜਾਣੀ ਕਿ ਅਲੱਗ-ਅਲੱਗ ਪੜਾਵਾਂ ਤੋਂ ਸਿੱਖ ਕੇ ਆਏ ਹੋ।
ਸਿੱਖ ਕੇ।
ਠੀਕ ਆ। ਤੇ ਹੁਣ ਹੂੰ
ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜ਼ਿੰਦਗੀ 'ਚ ਬੰਦਾ ਜੇ ਆਪਦੇ ਦਿਮਾਗ ਦੇ ਵਿੱਚ ਇਹ ਰੱਖਦਾ ਕਿ ਮੈਂ ਸਿੱਖਣਾ ਵਾ, ਤਾਂ ਕੁਝ ਵੀ ਕਰ ਸਕਦਾ।
ਹੂੰ ਠੀਕ। ਤੇ ਹੁਣ ਭੈਣੇ ਵਧੀਆ ਆਮਦਨ ਹੋਈ ਦੀ ਆ, ਘਰ-ਬਾਰ ਵਧੀਆ ਚੱਲਦਾ ਹੈਗਾ?
ਬਹੁਤ ਵਧੀਆ, ਉਹਦੀ ਕਿਸ਼ਤ ਕੱਢ ਕੇ ਵੀ, ਆਪਣੇ ਘਰ ਦਾ ਖਰਚਾ ਕੱਢ ਕੇ ਦੋ ਪੈਸੇ ਮੈਨੂੰ ਛੱਡਦੀ ਆ, ਸਾਰਾ ਖਰਚਾ ਕੱਢ ਕੇ ਵੀ ਮੇਰੀ ਬਚਤ ਹੁੰਦੀ ਆ।
ਹੂੰ ਠੀਕ ਆ। ਆਮ ਨਹੀਂ ਲੋਕ ਪੜ੍ਹ ਲਿਖ ਕੇ ਵਧੀਆ ਜੋਬਾਂ ਕਰਕੇ ਕਹਿੰਦੇ ਯਾਰ ਆਹ ਸਭ ਜਿਹੜਾ ਕੰਮ ਅਸੀਂ ਕਰਾਂਗੇ।
ਇਹੀ ਤਾਂ ਸੋਚ ਆ। ਫਿਰ ਸੋਚ ਕੀ ਹੁੰਦੀ ਆ ਕਿ ਮੈਂ ਮੈਂ ਇੱਕ ਸੋਚਦੀ ਹੁੰਦੀ ਆ ਵੀ ਬੰਦਾ ਆਪਦੇ ਦਸਾਂ ਨਹੁੰਆਂ ਦੀ ਕਿਰਤ ਕਰੇ, ਕੋਈ ਵੀ ਕਰੇ।
ਹਾਂ। ਹੂੰ
ਔਰ ਇੱਕ ਚੀਜ਼ ਇਹ ਹੈਗੀ ਆ, ਜੇ ਬੰਦਾ ਇਮਾਨਦਾਰੀ ਨਾਲ ਕਿਰਤ ਕਰਦਾ, ਉਹ ਪੈਸਾ ਵੀ ਸਹੀ ਥਾਂ ਤੇ ਲੱਗੂਗਾ।
ਹੂੰ ਬਿਲਕੁਲ।
ਜੇ ਆਪਾਂ ਇਮਾਨਦਾਰੀ ਕਿਸੇ ਵੀ ਕੰਮ 'ਚ ਜਾਂ ਆਪਾਂ ਕਿਤੇ ਜੌਬ ਕਰਦੇ ਆ, ਇਮਾਨਦਾਰੀ ਨਹੀਂ ਕੀਤੀ ਹੈਗੀ, ਮਾਲਕ ਦੇ ਨਾਲ ਆਪਾਂ ਇਮਾਨਦਾਰੀ ਨਹੀਂ ਕਰੀ, ਪਰ ਉਹ ਜਿਹੜੀ ਉਹ ਜਿਹੜੀ ਜੌਬ ਆ, ਉਹ ਜੌਬ ਦੇ ਪੈਸੇ ਨਹੀਂ ਸਹੀ ਤਾਂ ਜਾਣਗੇ ਕਦੇ ਵੀ, ਯਾਨੀ ਇੰਨਾ ਫਰਕ ਤਾਂ ਜ਼ਰੂਰ ਪੈਂਦਾ।
ਹੂੰ ਇੱਧਰ ਗੱਡੀ ਹੁੰਦੀ। ਹਾਂ। ਹੂੰ ਬਿਲਕੁਲ ਬਿਲਕੁਲ।
ਬਾਕੀ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਵੀ ਕਦੇ ਖਾਲੀ ਤਾਂ ਜਾਂਦੇ ਨਹੀਂ।
ਖਾਲੀ ਨਹੀਂ ਜਾਂਦੇ।
ਹਾਂਜੀ,
ਠੀਕ ਆ ਭੈਣੇ, ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ ਹਨਾ, ਤੇ ਪ੍ਰਮਾਤਮਾ ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪਾਵੇ ਹਨਾ, ਤੁਸੀਂ ਮਿਹਨਤ ਕਰਨ ਲੱਗੇ ਹੋ।
thank you ਵੀਰੇ, ਧੰਨਵਾਦ ਵੀਰੇ। ਹਾਂਜੀ ਹਾਂ,
ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਬਹੁਤ ਕੁੜੀਆਂ ਲਈ ਪ੍ਰੇਰਣਾ ਸਰੋਤ ਬਣ ਰਹੇ ਹੋ, ਹਨਾ?
ਇੰਨੇ ਜੋਗੇ ਤਾਂ ਹੈ ਨਹੀਂ ਗੇ ਆਪਾਂ।
ਨਹੀਂ ਨਹੀਂ ਭੈਣੇ, ਫੇਰ ਵੀ ਇਹ ਗੁਰਸਿੱਖ ਬੀਬੀ ਹੋ ਕੇ, ਠੀਕ ਹੈ।
ਬਸ ਇੱਕ ਇੰਨਾ ਕੁ ਹੈਗਾ ਵਾ ਵੀ ਮੈਂ ਰਿਕੁਐਸਟ ਕਰਦੇ ਆ ਸਾਰਿਆਂ ਨੂੰ ਵੀ ਆਪਣੀ ਸੋਚ ਨੂੰ ਹਮੇਸ਼ਾ ਪੋਜ਼ਿਟਿਵ ਰੱਖ ਕੇ ਚੱਲੋ ਕਿਸੇ ਕੰਮ ਲਈ।
ਹੂੰ ਹੂੰ
ਕੰਮ ਕੋਈ ਵੀ ਸ਼ੁਰੂ ਕਰੋ, ਇਹ ਨਹੀਂ ਹੈਗਾ ਥੋੜਾ ਟਾਈਮ ਲੱਗ ਸਕਦਾ, ਹੋ ਸਕਦਾ ਅੱਜ ਮੈਂ ਇੱਥੇ ਗਾ, ਕੱਲ ਨੂੰ ਮੈਂ ਪਤਾ ਨਹੀਂ ਕਿੱਥੇ ਤੱਕ ਜਾਣਾ, ਜਾਂ ਬੈਕ ਗੇਅਰ ਵੀ ਪੈ ਜਾਂਦਾ ਕਈ ਵਾਰੀ, ਪਰ ਉੱਥੇ ਛੱਡਣਾ ਨਹੀਂ ਚਾਹੀਦਾ।
ਹੂੰ ਬਿਲਕੁਲ।
ਮੈਨੂੰ ਇੱਕ ਦੋ ਜਣਿਆਂ ਨੇ ਯਾਨੀ ਇਹ ਗੱਲ ਕਹੀ ਸੀਗੀ ਜਦੋਂ ਮੈਂ ਕੰਮ ਸ਼ੁਰੂ ਕੀਤਾ, ਇੱਕ ਸਾਡੇ ਟਾਇਰਾਂ ਵਾਲਾ ਕਾਲਾ ਵਾ, ਤੁਸੀਂ ਜਾਣਦੇ ਹੋਵੋਗੇ, ਸਿੱਬੀਆਂ ਵਾਲੇ ਮੋੜ ਤੇ, ਤੇ ਉਹਨੇ ਵੀਰੇ ਨੇ ਮੈਨੂੰ ਕਿਹਾ ਸੀ, ਮੈਨੂੰ ਕਹਿੰਦਾ ਜੇ ਹੁਣ ਤੁਰ ਪਈ ਆ ਨਾ, ਕਈ ਵਾਰੀ ਕਿੱਥੇ ਹੁੰਦਾ ਆਪਾਂ ਜਮਾਂ ਸਿਰੇ ਤੇ ਆਏ ਵੇ ਹੁੰਨੇ ਆ ਸਕਸੈਸ ਦੇ, ਆਪਾਂ ਉੱਥੋਂ ਪਿੱਛੇ ਚਲੇ ਜਾਂਦੇ ਆ, ਉਹ ਅੱਗੇ ਅਗਲਾ ਜਿਹੜਾ ਅਗਲਾ ਕਦਮ ਹੁੰਦਾ ਉਹ ਸਾਡੀ ਸਕਸੈਸ ਦਾ ਹੁੰਦਾ ਕਈ ਵਾਰੀ।
ਹੂੰ ਅੱਛਾ। ਹੂੰ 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 ਹਾਂ, ਬਿਲਕੁਲ।
ਤੇ ਕਦੇ ਨਾ ਸੋਚੋ ਹੋ ਸਕਦਾ ਪਤਾ ਨਹੀਂ ਇਹ ਪੱਟਿਆ ਹੋਇਆ ਕਦਮ ਨੇ ਸਾਨੂੰ ਕਿੱਥੇ ਲੈ ਜਾਣਾ, ਇਹ ਨਹੀਂ ਛੱਡਣਾ ਚਾਹੀਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ।